ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਹੈ ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਤਾਂ ਕਿਹਾ ਜਾ ਰਿਹਾ ਹੈ ਕਿ ਹਾਲੇ ਜਿਹੜਾ ਕਿ ਸ਼ੰਭੂ ਬਾਰਡਰ ਨਹੀਂ ਖੁੱਲੇਗਾ, ਕਿਉਂਕਿ ਅਗਲੀ ਸੁਣਵਾਈ ਬਾਰਾਂ ਅਗਸਤ ਦੇ ਉੱਤੇ ਪਾ ਦਿੱਤੀ ਗਈ ਹੈ। ਬਾਰਾਂ ਅਗਸਤ ਨੂੰ ਸ਼ੰਭੂ ਬਾਰਡਰ ਖੋਲ੍ਹਣਾ ਜਾਂ ਨਹੀਂ ਖੋਲ੍ਹਣਾ, ਉਸ ਨੂੰ ਲੈ ਕੇ ਫੈਸਲਾ ਆਵੇਗਾ। ਸੋ ਦੱਸ ਦਈਏ ਕਿ ਕਿਸਾਨ ਲਗਾਤਾਰ ਦਿੱਲੀ ਵੱਲ ਕੂਚ ਕਰੋ ਦਾ ਜਿਹੜਾ ਕਿ ਸੱਦਾ ਦੇ ਚੁੱਕੇ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਵੱਖ-ਵੱਖ ਬਾਰਡਰਾਂ ਤੇ ਰੋਕ ਲਿਆ ਗਿਆ ਸੀ। ਤਾਂ ਕਿਸਾਨਾਂ ਦੀ ਮੰਗ ਸੀ ਕਿ ਸ਼ੰਭੂ ਬਾਰਡਰ ਨੂੰ ਖੋਲ੍ਹਣਾ ਚਾਹੀਦਾ, ਜਿਸ ਦੇ ਚੱਲਦੇ ਹੁਣ ਅਗਲੀ ਸੁਣਵਾਈ ਬਾਰਾਂ ਜਿਹੜੀ ਕਿ ਤਰੀਕ ਤੈਅ ਕਰ ਦਿੱਤੀ ਗਈ ਹੈ। ਇਸ ਮਾਮਲੇ ਲੈ ਕੇ ਵਕੀਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸਟੇਟ ਆਫ ਹਰਿਆਣਾ ਤੇ ਪੰਜਾਬ ਨੇ ਐਫੀਡੇਵਿਟ ਫਾਈਲ ਕੀਤੇ ਆਪਣੇ, ਤੇ ਸਟੇਟ ਆਫ ਪੰਜਾਬ ਦੇ ਐਫੀਡੇਵਿਟ 'ਚ ਇਹ ਗੱਲ ਕਲੀਅਰ ਹੋਈ ਕਿ ਜਿਹੜੇ ਟਰੈਕਟਰ ਉੱਥੇ ਹੈਗੇ ਆ, ਉਹ ਕੋਈ ਮੋਡੀਫਾਈਡ ਟਰੈਕਟਰ ਨਹੀਂ ਹੈਗੇ ਤੇ ਨਾ ਉੱਥੇ ਕੋਈ ਜੇਸੀਬੀ ਹੈਗੀ ਹੈ। ਜਿਹੜੀ ਉਹ ਸਟੇਟ ਆਫ ਹਰਿਆਣਾ ਦੀ ਕੰਟੈਂਸ਼ਨ ਸੀ, ਉਹ ਉੱਥੋਂ ਰਿਬਟ ਹੋ ਗਈ। ਤੇ ਸਟੇਟ ਆਫ ਹਰਿਆਣਾ ਦੇ ਐਫੀਡੇਵਿਟ 'ਚ ਉਹਨਾਂ ਨੇ ਆਪਣੇ ਐਫੀਡੇਵਿਟ 'ਚ ਇੱਕ ਗੱਲ ਕਹੀ ਕਿ ਅਸੀਂ ਮੋਰ ਦੈਨ ਵਿਲਿੰਗ ਆ ਇਹਨੂੰ ਖੋਲ੍ਹਣ ਵਾਸਤੇ, first for two wheeler, then for four wheeler, then for the heavy vehicle। ਤੇ ਇਸ ਗੱਲ ਤੇ ਅਸੀਂ ਆਰਗਿਊ ਕੀਤਾ, ਆਨਰੇਬਲ ਸੋਲਿਸਿਟਰ ਜਨਰਲ ਸਾਹਿਬ ਨੂੰ ਅਹ, ਅਸੀਂ ਰਿਬਟ ਕੀਤਾ ਕਿ it is abundant duty of the state uh, to aid the people who are exercising their fundamental right, not to throttle them by exercising their legislative and the executive powers। ਤੇ ਇਸ ਗੱਲ ਨੂੰ ਇਸ ਗੱਲ ਤੇ ਜੱਜ ਸਾਹਿਬ ਨੇ ਵੀ ਸਟੇਟ ਆਫ ਹਰਿਆਣਾ ਨੂੰ ਕਿਹਾ ਕਿ ਹਾਂ, ਇਹ ਇਹਨਾਂ ਦਾ ਰਾਈਟ ਹੈ ਤੇ ਇਹ ਖੁੱਲਣੇ ਤਾਂ ਚਾਹੀਦੇ ਆ। ਇੱਕ ਕਮੇਟੀ ਦੇ ਰਿਗਾਰਡਿੰਗ ਹੋਈ ਹੈ ਕਿ ਸਟੇਟ ਆਫ ਪੰਜਾਬ ਤੇ ਹਰਿਆਣਾ ਤੇ ਯੂਨੀਅਨ ਆਪਣੇ ਨਾਮ ਪੇਸ਼ ਕਰੇ ਤੇ ਸੁਪਰੀਮ ਕੋਰਟ ਦੀ ਸੁਪਰੀਮ ਕੋਰਟ ਇੱਕ ਕਮੇਟੀ ਬਣਾਊਗਾ, ਇੰਡੀਪੈਂਡੈਂਟ ਕਮੇਟੀ, ਜਿਹੜੀ ਕਿਸਾਨਾਂ ਨਾਲ, ਜਿਹੜੀ ਤੇ ਸਰਕਾਰ ਨਾਲ ਗੱਲ ਕਰੂਗੀ। ਤੇ ਇਹਦੇ ਵਿੱਚ ਨਾਮ ਆਨਰੇਬਲ ਮਿਸਟਰ ਜਸਟਿਸ ਨੇ ਸੁਜੈਸਟ ਕੀਤੇ ਕਿ ਜਿਹੜੇ ਐਗਰੀਕਲਚਰ ਸਾਇੰਟਿਸਟ ਆ ਜਾਂ ਫਿਰ ਜਿਹੜੇ ਪੋਲੀਟੀਕਲ ਲੀਡਰ ਆ, ਜਿਹੜੇ ਇਸ ਬੈਕਗ੍ਰਾਉਂਡ ਤੋਂ ਉੱਠ ਕੇ ਬਣੇ ਹੋਏ ਆ। ਬਾਰਾਂ ਅਗਸਤ ਨੂੰ we are hopeful that we will get it open.
ਖੈਰ, ਹੁਣ ਦੇਖਣਾ ਹੋਵੇਗਾ ਕਿ ਅਗਲੀ ਤਰੀਕ ਦੇ ਉੱਤੇ ਕੀ ਸ਼ੰਭੂ ਬਾਰਡਰ ਖੋਲ੍ਹਿਆ ਜਾਵੇਗਾ ਜਾਂ ਫਿਰ ਨਹੀਂ। Bureau report, Harf Punjab T V.